ਦਰਸ਼ਨ ਪਾਏ ਜੀਉ। ਮਾਝ ਰਾਗ ਦੇ ਵਿੱਚ ਪੰਜਵੇਂ ਗੁਰਦੇਵ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਪਾਵਨ ਸ਼ਬਦ ਦੀ ਦਾਤ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਆਰੰਭ ਦੇ ਵਿੱਚ ਵਚਨ ਆਇਆ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਇਹ ਜਿਹੜਾ ਅੰਮ੍ਰਿਤ ਰੂਪ ਸ਼ਬਦ ਹੈ ਗੁਰਬਾਣੀ ਦੇ ਵਿੱਚ ਸਾਧ ਸੰਗਤ ਜੀ ਬੜੀ ਥਾਵਾਂ ਤੇ ਬੜੇ ਬੜੇ ਅਲੱਗ-ਅਲੱਗ ਸੁਮੇਲ ਦੇ ਵਿੱਚ ਆਇਆ ਹੈ। ਜੇ ਆਪਾਂ ਅੰਮ੍ਰਿਤ ਵੇਲੇ ਦੀ ਗੱਲ ਕਰੀਏ ਤਾਂ ਸਤਿਗੁਰੂ ਜੀ ਨੇ ਰਾਤ ਦਾ ਜਿਹੜਾ ਪਿਛਲਾ ਪਹਿਰ ਹੈ ਅੰਮ੍ਰਿਤ ਵੇਲਾ, ਉਹਨੂੰ ਸਤਿਗੁਰੂ ਜੀ ਨੇ ਕਿਹਾ। ਤੇ ਅੰਮ੍ਰਿਤ ਵੇਲਾ ਵਡਿਆਈ ਵਿਚਾਰ ਵਾਸਤੇ ਵੀ ਸਤਿਗੁਰੂ ਜੀ ਨੇ ਵਰਤਿਆ ਹੈ। ਤੇ ਜਦੋਂ ਭੋਜਨ ਦੀ ਗੱਲ ਆਉਂਦੀ, ਜਿਹ ਪ੍ਰਸਾਦ ਛਕੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰਾਖੋ ਮਨ ਮਾਹਿ। ਅੰਮ੍ਰਿਤ ਰੂਪੀ ਸਤਿਗੁਰੂ ਜੀ ਨੇ ਭੋਜਨ ਵਾਸਤੇ ਵੀ ਇਹ ਅੰਮ੍ਰਿਤ ਵਰਤਿਆ। ਅੰਮ੍ਰਿਤ ਸਤਿਗੁਰੂ ਜੀ ਨੇ ਹਰੇਕ ਰੂਪ ਦੇ ਵਿੱਚ ਵਰਤਿਆ, ਪਰ ਸਤਿਗੁਰੂ ਜੀ ਕਹਿੰਦੇ ਜਿਹੜੀ ਬਾਣੀ ਹੈ ਪਰਮਾਤਮਾ ਦੀ, ਇਹ ਵੀ ਅੰਮ੍ਰਿਤ ਰੂਪ ਹੈ। ਤੇ ਜਦੋਂ ਤੂੰ ਇਹ ਪਰਮਾਤਮਾ ਦੀ ਬਾਣੀ ਨੂੰ ਸੁਣੇਗਾ ਹਰ ਹਰ, ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਦਾ ਭਾਵ ਅਰਥ ਸਾਧ ਸੰਗਤ ਜੀ ਹੈ, ਐੜਾ ਅਗੇਤਰ ਲੱਗਿਆ ਅੰਮ੍ਰਿਤ, ਜਿਹੜਾ ਮ੍ਰਿਤਿੂ ਤੋਂ ਰਹਿਤ ਕਰਨ ਵਾਲਾ ਹੈ। ਤੇ ਸਾਧ ਸੰਗਤ ਜਿਹੜੇ ਵਿਕਾਰਾਂ ਵਾਲੀ ਬਿਰਤੀ ਹੈ ਨਾ, ਜਦੋਂ ਬੰਦੇ ਦੀ ਮਰ ਜਾਂਦੀ ਹੈ, ਜਦੋਂ ਵਿਕਾਰਾਂ ਵਾਲੀ ਬਿਰਤੀ ਤੋਂ ਬੰਦਾ ਉੱਪਰ ਉੱਠਦਾ, ਸਤਿਗੁਰੂ ਜੀ ਕਹਿੰਦੇ ਫਿਰ ਇਹ ਜੀਵਨ ਜਿਹੜਾ ਹੈ ਉਹ ਮਿਲਦਾ ਨਾ। ਪਰ ਉਹਦੇ ਵਾਸਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਮਰਿਆਦਾ ਬੰਨ੍ਹੀ ਹੈ। ਅੰਮ੍ਰਿਤ ਸਿੱਖ ਧਰਮ ਦੇ ਵਿੱਚ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਦੀ ਵਿਸਾਖੀ ਨੂੰ ਤਿਆਰ ਕੀਤਾ। ਤੇ ਅੰਮ੍ਰਿਤ ਦਾ ਜਿਹੜਾ ਤਿਆਰ ਹੋਣਾ ਉਹ ਵੀ ਸਾਧ ਸੰਗਤ ਜੀ ਗੁਰੂ ਕੀ ਬਾਣੀ ਦੇ ਨਾਲ ਹੈ। ਤੇ ਜਿਹੜਾ ਸਿੱਖ ਅੰਮ੍ਰਿਤ ਦਾ ਧਾਰਨੀ ਹੋ ਜਾਂਦਾ, ਸਤਿਗੁਰੂ ਜੀ ਕਹਿੰਦੇ ਭਾਈ ਉਹਦੇ ਵਿਕਾਰ ਜਿਹੜੇ ਨੇ ਗੁਰੂ ਕੀ ਬਾਣੀ ਜਿਹੜੀ ਉਹ ਕੱਟ ਦਿੰਦੀ ਹੈ, ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਇੱਕ ਜੀਵਨ ਦੀ ਮਰਿਆਦਾ ਸ਼ੁਰੂ ਹੋ ਜਾਂਦੀ ਹੈ। ਜਿਹੜਾ ਜੀਵਨ ਪਹਿਲਾਂ ਮਰਿਆਦਾ ਵਿੱਚ ਨਹੀਂ ਸੀ, ਉਹ ਮਰਿਆਦਾ ਵਿੱਚ ਆਉਣਾ ਆਰੰਭ ਹੋ ਜਾਂਦਾ ਹੈ। ਇਹ ਜ਼ਰੂਰੀ ਨਹੀਂ ਕਿ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਫਲਾਣੇ ਨੇ ਅੰਮ੍ਰਿਤ ਛਕਿਆ, ਨਾ ਉਹ ਗੁਰਦੁਆਰੇ ਆਉਂਦਾ, ਨਾ ਅੰਮ੍ਰਿਤ ਵੇਲੇ ਆਉਂਦਾ, ਉੱਠਦਾ, ਨਾ ਬਾਣੀ ਪੜ੍ਹਦਾ। ਸਾਧ ਸੰਗਤ ਜੀ ਅੰਮ੍ਰਿਤ ਛਕਣ ਤੋਂ ਬਾਅਦ ਵੀ ਉਹਦੇ ਮਾੜੇ ਭਾਗ ਨੇ ਜੇਕਰ ਉਹ ਗੁਰੂ ਦੇ ਦਰਸ਼ਨ ਨਹੀਂ ਕਰਦਾ।
ਜੇਕਰ ਗੁਰੂ ਕੀ ਬਾਣੀ ਨਹੀਂ ਪੜ੍ਹਦਾ, ਕਿਉਂਕਿ ਪੰਜ ਪਿਆਰੇ ਸਾਹਿਬਾਨ ਜਦੋਂ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦੇ ਨੇ ਨਾ, ਅੰਮ੍ਰਿਤ ਦੀ ਦਾਤ ਬਖਸ਼ਣ ਲੱਗਿਆਂ ਉਹ ਕੁਛ ਕੁਰਹਿਤਾਂ ਜਿਹੜੀਆਂ ਨੇ ਉਹ ਸਾਨੂੰ ਦ੍ਰਿੜ ਕਰਾਉਂਦੇ, ਜਿਹਦੇ ਵਿੱਚ ਚਾਰ ਬੱਜਰ ਕੁਰਹਿਤਾਂ ਹੁੰਦੀਆਂ ਨੇ ਤੇ ਕੁਛ ਸਿੱਖ ਦੀ ਰਹਿਣੀ ਜਿਹੜੀ ਹੈ ਉਹ ਅੰਮ੍ਰਿਤ ਵੇਲੇ ਜਿਹੜੇ ਸਤਿਗੁਰੂ ਜੀ ਅੰਮ੍ਰਿਤ ਦੇ ਵਿੱਚ ਸਾਨੂੰ ਬਖਸ਼ਿਸ਼ ਕਰਦੇ ਨੇ, ਇਹ ਪੰਜ ਪਿਆਰੇ ਸਾਹਿਬਾਨ ਸਾਨੂੰ ਫਿਰ ਦ੍ਰਿੜ ਕਰਵਾਉਂਦੇ ਨੇ। ਤੇ ਜਦੋਂ ਜੀਵਨ ਸਾਧ ਸੰਗਤ ਜੀ ਮਰਿਆਦਾ ਦੇ ਵਿੱਚ ਆ ਜਾਂਦਾ ਨਾ, ਤੇ ਫਿਰ ਜੀਵਨ ਦਾ ਜਿਹੜਾ ਉਹ ਸਹੀ ਥਾਂ ਤੇ ਉਹ ਪਰਮਾਤਮਾ ਦੇ ਨਾਲ ਮਿਲਣਾ ਜਿਹੜਾ ਉਹ ਤੈਅ ਹੋ ਜਾਂਦਾ। ਪਾਣੀ ਇੱਕ ਪਹਾੜਾਂ ਦੇ ਉੱਤੇ ਝਰਨਿਆਂ ਦੇ ਰੂਪ ਦੇ ਵਿੱਚ ਚੱਲਿਆ। ਤੇ ਸਾਧ ਸੰਗਤ ਜੀ, ਉਹ ਜਿਹੜਾ ਪਾਣੀ ਹੈ ਉਹ ਆਪਣੀ ਮਰਿਆਦਾ ਦੇ ਵਿੱਚ ਨਦੀਆਂ ਦੇ ਕੰਢਿਆਂ ਦੇ ਵਿੱਚ ਵੀ ਚੱਲੀ ਜਾ ਰਿਹਾ। ਤੇ ਜਦੋਂ ਉਹ ਮਰਿਆਦਾ ਦੇ ਵਿੱਚ ਚੱਲਦਾ ਪਿਆ ਤੇ ਉਹਨੇ ਇੱਕ ਨਾ ਇੱਕ ਦਿਨ ਆਪਣੀ ਮਰਿਆਦਾ ਦੇ ਵਿੱਚ ਚੱਲਦੇ ਚੱਲਦੇ ਨੇ ਸਮੁੰਦਰ ਦੇ ਵਿੱਚ ਜਾ ਕੇ ਮਿਲ ਜਾਣਾ। ਇਹ ਮਰਿਆਦਾ ਹੈ ਨਾ ਪਾਣੀ। ਤੇ ਜਦੋਂ ਪਾਣੀ ਮਰਿਆਦਾ ਤੋਂ ਬਾਹਰ ਹੁੰਦਾ, ਬੰਨਿਆਂ ਨੂੰ ਕੰਢਿਆਂ ਨੂੰ ਤੋੜ ਦਿੰਦਾ ਹੈ, ਤੇ ਸਾਧ ਸੰਗਤ ਜੀ ਫਿਰ ਉਹ ਮਰਿਆਦਾ ਤੋਂ ਬਾਹਰ ਹੋਇਆ ਪਾਣੀ ਜਿਹੜਾ ਹੈ ਉਹ ਸਮੁੱਚੀ ਲੋਕਾਈ ਨੂੰ ਵੀ ਦੁੱਖ ਦਿੰਦਾ ਹੈ, ਤੇ ਆਪ ਵੀ ਜਿਹੜਾ ਉਹ ਪਾਣੀ ਹੈ ਉਹ ਕਦੇ ਸਮੁੰਦਰ ਨਾਲ ਨਹੀਂ ਮਿਲਦਾ, ਕਿਉਂਕਿ ਮਰਿਆਦਾ ਛੱਡ ਦਿੱਤੀ ਨਾ ਪਾਣੀ ਨੇ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੇ ਮਨੁੱਖ ਨੇ ਜੀਵਨ ਦੀ ਮਰਿਆਦਾ ਨੂੰ ਛੱਡ ਦਿੱਤਾ ਨਾ, ਤੇ ਮਨੁੱਖ ਦੀ ਜੀਵਨ ਦੀ ਮਰਿਆਦਾ ਕੀ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਬਾਣੀ ਸਤਿਗੁਰੂ ਜੀ ਲੈ ਕੇ ਆਏ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪਹਿਲਾਂ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਨਹੀਂ ਵਰਤਿਆ ਕਿਸੇ ਨੇ। ਝਲਾਂਗੇ ਉਠ ਨਾਮ ਜਪ ਨਿਸ ਬਾਸਰ ਅਰਾਧ, ਕਾਰਾ ਕੁਜੈ ਨਾ ਵਿਆਪਈ ਨਾਨਕ ਮਿਟੈ ਉਪਾਦ। ਝਲਾਂਗੇ ਕਿਹਾ ਜਾਂਦਾ ਸੀ, ਕਈ ਸ਼ਬਦ ਸੀ, ਪਰ ਜਿਹੜਾ ਅੰਮ੍ਰਿਤ ਵੇਲਾ ਸ਼ਬਦ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਦੇਣ। ਤੇ ਸਤਿਗੁਰੂ ਜੀ ਨੇ ਜਪਜੀ ਸਾਹਿਬ ਦੇ ਵਿੱਚ ਹੀ ਸਾਨੂੰ ਸਮਝਾ ਦਿੱਤਾ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦੀ ਮਹਾਤਮਾ ਜਿਹੜੀ ਸਾਧ ਸੰਗਤ ਦੀ ਸਭ ਤੋਂ ਉੱਤਮ ਮਹਾਤਮ ਹੈ, ਉਹ ਹੈ ਗੁਰੂ ਕੀ ਬਾਣੀ ਨੂੰ ਪੜ੍ਹਨਾ। ਤੇ ਸਤਿਗੁਰੂ ਜੀ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਪ੍ਰਮਾਤਮਾ ਦੀ ਜਿਹੜੀ ਬਾਣੀ ਹੈ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਹਰੀ ਹਰ ਪ੍ਰਮਾਤਮਾ ਤੇਰੀ ਅੰਮ੍ਰਿਤ ਰੂਪੀ ਬਾਣੀ ਹੈ, ਕਿਉਂਕਿ ਉਹ ਪ੍ਰਮਾਤਮਾ ਨੇ ਆਪ ਭਗਤਾਂ ਦੇ, ਗੁਰੂ ਸਾਹਿਬਾਨਾਂ ਦੇ, ਸਿੱਖਾਂ ਦੇ ਮੁਖ ਦੇ ਵਿੱਚੋਂ ਫੁਟਾਈ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਅੰਮ੍ਰਿਤ ਬਾਣੀ ਨੂੰ ਜਪੇਗਾ ਨਾ ਹਰ ਹਰ ਤੇਰੀ, ਸਤਿਗੁਰੂ ਜੀ ਕਹਿੰਦੇ ਸੁਣ ਸੁਣ ਹੋਵੈ ਪਰਮ ਗਤ ਮੇਰੀ। ਗਤ ਕਹਿੰਦੇ ਜੀ ਮਰਿਆਦਾ। ਜਦੋਂ ਗੁਰੂ ਕੀ ਬਾਣੀ ਨੂੰ ਸੁਣੇਗਾ, ਜਦੋਂ ਸੁਣਨਾ ਆਰੰਭ ਕਰ ਦਿੱਤਾ ਨਾ, ਸਤਿਗੁਰੂ ਜੀ ਕਹਿੰਦੇ ਸੁਣ ਸੁਣ ਹੋਵੈ ਪਰਮ ਗਤ ਮੇਰੀ, ਫਿਰ ਜੀਵਨ ਦੀ ਮਰਿਆਦਾ ਜਿਹੜੀ ਹੈ ਸਾਧ ਸੰਗਤ ਜੀ, ਇਹ ਸਹੀ ਜੀਵਨ ਜੀਉਣ ਦੀ ਜਾਚ ਆ ਜਾਵੇ। ਗੁਰੂ ਕੀ ਬਾਣੀ ਸੁਣਨ ਦੇ ਨਾਲ ਹੀ ਸਾਧ ਸੰਗਤ ਜੀ ਸਾਰਾ ਕੁਝ ਮਿਲ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਸੁਣੀ ਨਾ, ਉਹਨਾਂ ਦੇ ਜੀਵਨ ਦੀ ਮਰਿਆਦਾ ਬਦਲ ਗਈ, ਉਹਨਾਂ ਦੇ ਜੀਵਨ ਦਾ ਢੰਗ ਬਦਲ ਗਿਆ। ਉਹ ਫਿਰ ਗੁਰੂ ਕੀ ਬਾਣੀ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦੇ ਹੈ।
ਉਹਨਾਂ ਨੂੰ ਸਮਝ ਆ ਜਾਂਦੀ ਹੈ ਕਿ ਗੁਰੂ ਕੀ ਬਾਣੀ ਤੋਂ ਬਾਅਦ ਸਾਧ ਸੰਗਤ ਜੀ ਕੁਝ ਵੀ ਨਹੀਂ ਹੈ। ਉਹ ਜਦੋਂ ਵੀ ਕੋਈ ਗੱਲ ਕਰਦੇ ਨੇ ਗੁਰੂ ਕੀ ਬਾਣੀ ਕੀ, ਗੁਰੂ ਕੇ ਇਤਿਹਾਸ ਦੀ ਗੱਲ ਕਰਦੇ, ਕਿਉਂਕਿ ਜੀਵਨ ਦੀ ਮਰਿਆਦਾ ਦਾ ਪਤਾ ਲੱਗ ਗਿਆ ਨਾ ਕਿ ਬਾਣੀ ਸੁਣਨ ਦੇ ਨਾਲ ਜੀਵਨ ਦੀ ਪਰਮ ਅਵਸਥਾ ਜਿਹੜੀ ਉਹ ਪ੍ਰਾਪਤ ਹੋ ਜਾਂਦੀ ਹੈ। ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ। ਹੁਣ ਸਤਿਗੁਰੂ ਜੀ ਕਹਿੰਦੇ ਜਲਨ ਜਿਹੜੀ ਅੰਦਰ ਜਲਨ ਸੀ ਨਾ ਈਰਖਾ ਵਾਲੀ, ਹੁਣ ਈਰਖਾ ਵਾਲੀ ਜਲਨ ਤੇ ਸਾਧ ਸੰਗਤ ਜੀ ਬਚਪਨ ਦੇ ਵਿੱਚ ਹੀ ਪੈਦਾ ਹੋ ਜਾਂਦੀ। ਸਤਿਗੁਰੂ ਜੀ ਨੇ ਇਹ ਮਨੁੱਖ ਦੇ ਵਿੱਚ ਹੀ ਪਾ ਦਿੱਤੀ ਹੈ। ਇਹ ਹਉਮੈ ਵਾਲਾ ਜਿਹੜਾ ਕੀੜਾ ਹੋ ਗਿਆ, ਇਹ ਦਵੈਸ ਵਾਲੀ ਈਰਖਾ, ਸਾਰਾ ਕੁਝ ਮਨੁੱਖ ਦੇ ਵਿੱਚ ਹੀ ਪਾਇਆ। ਹੁਣ ਜਲਨ ਜਿਹੜੀ ਕਿੱਥੋਂ ਸ਼ੁਰੂ ਹੋ ਜਾਂਦੀ? ਮਾਂ ਦੀ ਗੋਦ ਵਿੱਚੋਂ ਸ਼ੁਰੂ ਹੋ ਜਾਂਦੀ। ਜਦੋਂ ਦੋ ਬੱਚੇ ਹੋਣ ਨਾ, ਇੱਕ ਬੱਚਾ ਛੋਟਾ ਹੋਵੇ ਤੇ ਇੱਕ ਥੋੜਾ ਜਿਹਾ ਵੱਡਾ ਹੋਵੇ, ਛੋਟੇ ਬੱਚੇ ਨੂੰ ਸੁਭਾਵਿਕ ਹੀ ਮਾਂ ਜਿਹੜੀ ਹੈ ਉਹ ਜ਼ਿਆਦਾ ਪਿਆਰ ਕਰਦੀ, ਗੋਦ ਵਿੱਚ ਫੜਿਆ ਤੇ ਵੱਡੇ ਦੇ ਮਨ ਵਿੱਚ ਈਰਖਾ ਆ ਜਾਂਦੀ, ਜਲਨ ਹੋ ਜਾਂਦਾ ਇਹ ਗੋਦ ਵਿੱਚ ਹੀ ਬੈਠਾ ਮੈਨੂੰ ਨਹੀਂ ਬਿਠਾਇਆ ਗਿਆ। ਸਤਿਗੁਰੂ ਜੀ ਕਹਿੰਦੇ ਭਾਈ ਗੁਰੂ ਕੀ ਬਾਣੀ ਸੁਣਨ ਦੇ ਨਾਲ ਜਿਹੜੀ ਤੇਰੀ ਅੰਦਰ ਜਿਹੜੇ ਤੇਰੇ ਤ੍ਰਿਸ਼ਨਾ ਦੀ ਨਦੀਆਂ ਚੱਲਦੀਆਂ ਪਈਆਂ, ਕਾਮ ਕ੍ਰੋਧ ਲੋਭ ਹੰਕਾਰ ਦੇ ਜਿਹੜੇ ਸਾਗਰ ਵਗਦੇ ਪਏ ਨਾ, ਇਹ ਗੁਰੂ ਕੀ ਬਾਣੀ ਸੁਣਨ ਦੇ ਨਾਲ ਜਦੋਂ ਤੂੰ ਸੁਣੇਗਾ ਨਾ ਗੁਰੂ ਕੀ ਬਾਣੀ, ਤੇ ਸਤਿਗੁਰੂ ਜੀ ਕਹਿੰਦੇ ਜਲਨ ਬੁਝੀ ਸੀਤਲ ਹੋਏ ਮਨੁਆ। ਹੁਣ ਮਨ ਦੇ ਵਿੱਚ ਹੀ ਸਾਰੀਆਂ ਵਾਸਨਾਵਾਂ ਚੱਲਦੀਆਂ ਨੇ ਨਾ, ਤੇ ਸਤਿਗੁਰੂ ਜੀ ਕਹਿੰਦੇ ਜਿਹੜੀਆਂ ਮਨ ਦੇ ਵਿੱਚ ਤੇਰੀ ਈਰਖਾਵਾਂ ਚੱਲਦੀਆਂ ਪਈਆਂ, ਇਹ ਸਤਿਗੁਰੂ ਜੀ ਕਹਿੰਦੇ ਗੁਰੂ ਕੀ ਬਾਣੀ ਸੁਣਨ ਦੇ ਨਾਲ ਬੁਝ ਜਾਣਗੀਆਂ। ਜਲਨ ਬੁਝੀ ਸੀਤਲ ਹੋਏ ਮਨੁਆ। ਕਿਵੇਂ ਮਨੁਆ ਸੀਤਲ ਹੋਇਆ? ਸਤਿਗੁਰੂ ਜੀ ਕਹਿੰਦੇ ਸਤਿਗੁਰ ਕਾ ਦਰਸ਼ਨ ਪਾਏ। ਗੁਰੂ ਦੇ ਦਰਸ਼ਨ ਦੇ ਨਾਲ ਅੰਦਰ ਦੀਆਂ ਵਾਸਨਾਵਾਂ ਖਤਮ ਹੋ ਜਾਂਦੀਆਂ, ਕਿਉਂਕਿ ਗੁਰੂ ਨੇ ਜੀਵਨ ਦੀ ਜਾਂਚ ਸਾਨੂੰ ਦੱਸ ਦਿੱਤੀ ਨਾ, ਗੁਰੂ ਨੇ ਅੰਮ੍ਰਿਤ ਦੀ ਮਰਿਆਦਾ ਸਾਨੂੰ ਸਮਝਾ ਦਿੱਤੀ ਕਿ ਜੀਵਨ ਸਿੱਖਾ ਤੂੰ ਇਸ ਤਰ੍ਹਾਂ ਜਿਉਣਾ ਹੈ, ਤੇ ਜੇ ਤੂੰ ਇਸ ਤਰ੍ਹਾਂ ਜੀਵਨ ਜੀਵੇਂਗਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੈ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਉਪਦੇਸ਼ ਗੁਰੂ ਹਰ ਹਰ ਮੁਖ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਸਤਿਗੁਰੂ ਜੀ ਕਹਿੰਦੇ ਜੇ ਇਸ ਮਰਿਆਦਾ ਦੇ ਨਾਲ ਗੁਰੂ ਕੀ ਤੂੰ ਬਾਣੀ ਨੂੰ ਪੜ੍ਹੇਗਾ, ਗੁਰੂ ਕੇ ਹੁਕਮ ਨੂੰ ਮੰਨੇਗਾ, ਤੇ ਸਤਿਗੁਰੂ ਜੀ ਕਹਿੰਦੇ ਤੇਰੇ ਅੰਦਰ ਵੀ ਜਿਹੜੀ ਹੈ ਨਾ ਈਰਖਾ ਵਾਲੀ ਅੱਗ ਖਤਮ ਹੋ ਜਾਵੇਗੀ। ਈਰਖਾ ਕਾਹਦੀ ਹੁੰਦੀ ਹੈ? ਸਾਧ ਸੰਗਤ ਜੀ, ਈਰਖਾ ਹੁੰਦੀ ਗੁਆਂਢੀ ਨੇ ਕੋਈ ਉਹਦਾ ਬੱਚਾ ਚੰਗੀ ਨੌਕਰੀ ਲੱਗ ਗਿਆ ਤਾਂ ਈਰਖਾ ਕਰਨ ਲੱਗ ਜਾਂਦਾ ਮਨੁੱਖ। ਗੁਆਂਢੀ ਨੇ ਚੰਗਾ ਕੋਈ ਮਕਾਨ ਪਾ ਲਿਆ, ਰਿਸ਼ਤੇਦਾਰਾਂ ਦੇ ਵਿੱਚ ਕੋਈ ਚੰਗੀ ਅਹੁਦੇ ਤੇ ਲੱਗ ਗਿਆ, ਬੰਦਾ ਆਪਣੇ ਬੱਚੇ ਨੂੰ ਵੇਖ ਕੇ ਈਰਖਾ ਕਰੀ ਜਾਂਦਾ ਦੂਜਿਆਂ ਦੇ ਨਾਲ ਕਿ ਉਹਦੇ ਕਾਮਯਾਬ ਹੋ ਗਏ ਤੇ ਸਾਡੇ ਕਾਮਯਾਬ ਨਹੀਂ ਹੋਏ। ਸਤਿਗੁਰੂ ਜੀ ਕਹਿੰਦੇ ਭਾਈ ਇਹ ਈਰਖਾ ਜਿਹੜੀ ਹੈ ਇਹ ਗੁਰੂ ਕੀ ਕਿਰਪਾ ਦੇ ਨਾਲ ਹੀ ਬੁਝਣੀ, ਗੁਰੂ ਦੇ ਦਰਸ਼ਨਾਂ ਦੇ ਨਾਲ ਹੀ ਖਤਮ ਹੋਣੀ ਹੈ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੂਖ ਭਇਆ ਦੁੱਖ ਦੂਰ ਪਰਾਨਾ। ਹੁਣ ਸਤਿਗੁਰੂ ਜੀ ਕਹਿੰਦੇ ਜੀਵਨ ਦੇ ਵਿੱਚ ਸੁੱਖ ਦੀ ਪ੍ਰਾਪਤੀ ਹੋ ਗਈ, ਤੇ ਸਤਿਗੁਰੂ ਜੀ ਕਹਿੰਦੇ ਦੁੱਖ ਦੂਰ ਪਰਾਨਾ, ਦੁੱਖ ਜਿਹੜਾ ਸੀ ਉਹ ਦੂਰ ਚਲਾ ਗਿਆ। ਹੁਣ ਸੁੱਖ ਆਵੇਗਾ ਤੇ ਦੁੱਖ ਦੂਰ ਜਾਵੇਗਾ। ਤੇ ਸੁੱਖ ਕੀ ਹੈ? ਸਤਿਗੁਰੂ ਜੀ ਕਹਿੰਦੇ ਜੋ ਸੁੱਖ ਗੁਰ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਐ। ਸਤਿਗੁਰੂ ਜੀ ਕਹਿੰਦੇ ਸੁੱਖ ਭਾਈ ਰਾਜ ਭਾਗ ਦੇ ਵਿੱਚ ਵੀ ਸੁੱਖ ਨਹੀਂ ਹੈ। ਨਹੀਂ ਤੇ ਵੱਡੇ ਵੱਡੇ ਰਾਜੇ ਆਪਾਂ ਦੇਖੇ ਨੇ ਸਾਧ ਸੰਗਤ ਜੀ, ਰਾਜਿਆਂ ਨੂੰ ਰੋਂਦਿਆਂ ਹੋਇਆਂ ਦੇਖਿਆ ਜਦੋਂ ਰਾਜ ਖੁੱਸ ਜਾਂਦਾ ਹੈ। ਤੇ ਗੁਰੂ ਕੇ ਸਿੱਖ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਕੀ ਬਾਣੀ ਨੂੰ ਪੜ੍ਹਿਆ, ਉਹ ਜੇ ਰਾਜ ਵੀ ਕਮਾਇਆ ਤੇ ਗੁਰੂ ਕੀ ਭੈ ਭਾਵਨੀ ਦੇ ਵਿੱਚ ਕਮਾਇਆ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਦੇਖ ਲਈਏ ਤੇ ਸਾਧ ਸੰਗਤ ਜੀ, ਜਿਹੜੀ ਖਾਲਸਾ ਰਾਜ ਦੀ ਮੁੱਢ ਬੰਨੀ ਸੀ ਨਾ ਜਿਹੜੀ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਬੰਨ੍ਹਿਆ। ਤੇ ਉਸ ਰਾਜ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਨੂੰ ਫੜਿਆ ਗਿਆ ਸਾਧ ਸੰਗਤ ਜੀ ਸ਼ਹੀਦ ਕਰਨ ਵਾਸਤੇ, ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਦੇ ਤਰਲੇ ਨਹੀਂ ਲਏ ਸੀ ਕਿ ਮੈਨੂੰ ਮੇਰਾ ਰਾਜ ਬਖਸ਼ ਦੇ ਜਾਂ ਮੈਨੂੰ ਛੱਡ ਦੇ। ਪੁੱਤਰ ਦਾ ਕਲੇਜਾ ਤਾਂ ਮੁਖ ਦੇ ਵਿੱਚ ਪਵਾ ਲਿਆ ਸਾਧ ਸੰਗਤ ਜੀ, ਪਰ ਕਿਸੇ ਦੇ ਅੱਗੇ ਆਪਣੀ ਅਧੀਨਗੀ ਨਹੀਂ ਮੰਨੀ, ਝੁਕੇ ਨਹੀਂ ਕਿਸੇ ਦੇ ਅੱਗੇ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਸੁੱਖ ਦੀ ਪ੍ਰਾਪਤੀ ਕੀਤੀ ਹੈ ਨਾ, ਉਹਨਾਂ ਨੂੰ ਗੁਰੂ ਦੇ ਦਰਸ਼ਨਾਂ ਦੇ ਵਿੱਚੋਂ ਹੀ ਹੋਈ ਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕੋ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਿਲਾਪ ਹੋਏ ਨੇ। ਨੰਦੇੜ ਦੀ ਧਰਤੀ ਤੇ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਛਿਆ ਨਾ ਤੇਰਾ ਨਾਂ ਕੀ ਹੈ, ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ ਜੀ ਮੇਰਾ ਨਾਮ ਮਾਧੋ ਦਾਸ ਬੈਰਾਗੀ ਹੈ। ਪਹਿਲਾ ਨਾਮ ਮਾਧੋ ਦਾਸ ਸੀ। ਤੇ ਜਦੋਂ ਸਾਧ ਸੰਗਤ ਜੀ ਗੁਰੂ ਦੇ ਦਰਸ਼ਨ ਹੋਏ ਤੇ ਕਹਿਣ ਲੱਗਾ ਮੇਰਾ ਨਾਮ ਬੰਦਾ ਹੈ। ਸਤਿਗੁਰੂ ਜੀ ਕਹਿੰਦੇ ਕਿਹਦਾ ਬੰਦਾ? ਕਹਿਣ ਲੱਗਾ ਜੀ ਤੁਹਾਡਾ ਬੰਦਾ। ਤੇ ਸਤਿਗੁਰੂ ਜੀ ਕਹਿੰਦੇ ਜੇ ਫਿਰ ਬੰਦਾ ਹੈ ਤੇ ਫਿਰ ਬੰਦਿਆਂ ਵਾਲੇ ਕੰਮ ਕਰ। ਫਿਰ ਜਦੋਂ ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਦੇ ਕੇ ਸਾਧ ਸੰਗਤ ਜੀ ਨਾਮ ਗੁਰਬਖਸ਼ ਸਿੰਘ ਰੱਖ ਕੇ ਗੁਰੂ ਨੇ ਬਖਸ਼ਿਸ਼ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਤੋਰਿਆ ਨਾ, ਤੇ ਗੁਰੂ ਦਾ ਦਰਸ਼ਨ ਹੀ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ, ਮੁਗਲ ਹਕੂਮਤ ਦੀਆਂ 750 ਸਾਲ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਗੁਰੂ ਦੇ ਦਰਸ਼ਨਾਂ ਦੇ। ਇਹ ਸਤਿਗੁਰੂ ਜੀ ਕਹਿੰਦੇ ਭਾਈ ਦੁੱਖ ਵੀ ਦੂਰ ਚਲਾ ਜਾਏਗਾ ਪਰ ਜਾਵੇਗਾ ਗੁਰੂ ਦੇ ਦਰਸ਼ਨਾਂ ਨਾਲ। ਸੂਖ ਭਇਆ ਦੁੱਖ ਦੂਰ ਪਰਾਨਾ। ਸਤਿਗੁਰੂ ਜੀ ਕਹਿੰਦੇ ਦੁੱਖ ਦੂਰ ਚਲਾ ਗਿਆ, ਸੁੱਖ ਦੀ ਪ੍ਰਾਪਤੀ ਹੋ ਗਈ ਹੋਈ ਗੁਰੂ ਦੇ ਦਰਸ਼ਨਾਂ ਵਿੱਚੋਂ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਕਹਿੰਦੇ ਸੰਤ ਰਸਨ ਹਰ ਨਾਮ ਬਖਾਨਾ। ਜਿਨ੍ਹਾਂ ਨੇ ਭਾਈ ਸੰਗਤ ਵਿੱਚ ਬਹਿ ਕੇ ਸੰਗਤ ਨੂੰ ਸਤਿਗੁਰੂ ਜੀ ਨੇ ਸੰਤ ਦਾ ਰੂਪ ਦਿੱਤਾ। ਜਿਹੜੀ ਸੰਗਤ ਹੈ ਨਾ, ਸੰਗਤ ਸੰਤ ਦਾ ਰੂਪ ਦਿੱਤਾ ਸਤਿਗੁਰੂ ਜੀ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੇ ਸੰਗਤ ਦੇ ਵਿੱਚ ਆ ਕੇ ਪ੍ਰਮਾਤਮਾ ਆਪ ਵਸ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਸੰਗਤ ਕਰਿਆ ਕਰ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਗੁਰੂ ਕੀ ਸੰਗਤ ਕਰਦਾ ਭਾਈ ਉਹ ਸੰਸਾਰ ਤੋਂ ਤਰ ਜਾਂਦਾ ਹੈ। ਇੱਥੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਰਸਨਾ ਦੇ ਨਾਲ ਸੰਤ ਰਸਨ ਹਰ ਨਾਮ ਬਖਾਨਾ, ਗੁਰੂ ਕੀ ਸੰਗਤ ਵਿੱਚ ਆ ਕੇ ਰਸਨਾ ਦੇ ਨਾਲ ਪ੍ਰਮਾਤਮਾ ਦੇ ਨਾਮ ਨੂੰ ਬਖਾਨਾ ਜਪਣਾ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਦੁੱਖ ਦੂਰ ਚਲੇ ਗਏ, ਉਹਨਾਂ ਦੇ ਦੁੱਖ ਮਿਟ ਗਏ।
ਜਲ ਥਲ ਨੀਰ ਭਰੇ ਸਰ ਸੁਪਰ, ਬਿਰਥਾ ਕੋਇ ਨਾ ਜਾਏ ਜੀਉ। ਹੁਣ ਪਰਮਾਤਮਾ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਜਲਾਂ ਦੇ ਖਜ਼ਾਨੇ, ਨਾਮ ਰੂਪੀ ਜਲ ਦੇ ਖਜ਼ਾਨੇ ਭਰੇ ਹੋਏ ਨੇ। ਜਿਵੇਂ ਸਾਧ ਸੰਗਤ ਜੀ ਜਦੋਂ ਬਾਰਿਸ਼ ਪੈਂਦੀ ਹੈ ਨਾ, ਬਾਰਿਸ਼ ਪੈਣ ਦੇ ਨਾਲ ਸਾਰੇ ਟੋਏ ਟਿੱਬੇ ਜਿਹੜੇ ਨੇ, ਜੰਗਲ ਜਿਹੜੇ ਨੇ, ਸਾਰੇ ਪਾਣੀਆਂ ਦੇ ਨਾਲ ਭਰ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਜਲ ਥਲ ਨੀਰ ਭਰੇ ਸਰ ਸੁਪਰ। ਹੁਣ ਜਦੋਂ ਪਾਣੀ ਵਰਸਿਆ ਤੇ ਕੋਈ ਵੀ ਥਾਂ ਇਹੋ ਜਿਹੀ ਜਿਹੜੀ ਜਲ ਤੋਂ ਬਿਨਾਂ ਰਹਿ ਜਾਂਦੀ, ਕਿਉਂਕਿ ਰੱਬ ਦਾ ਇੱਕ ਸੁਭਾਅ ਹੈ ਨਾ, ਜਦੋਂ ਪਾਣੀ ਬਾਰਿਸ਼ ਹੁੰਦੀ ਹੈ ਸਾਧ ਸੰਗਤ ਜੀ, ਇਹ ਸਾਰਿਆਂ ਦੇ ਬਰਾਬਰ ਪੈਂਦੀ ਹੈ। ਇਹ ਅਮੀਰ ਦੇ ਘਰ ਦੇ ਵਿੱਚ ਵੀ ਉਹ ਪੈ ਰਹੀ ਹੈ ਤੇ ਗਰੀਬ ਦੇ ਘਰ ਦੇ ਵਿੱਚ ਵੀ ਉਹੀ ਬਾਰਿਸ਼ ਪੈ ਰਹੀ ਹੈ। ਰੱਬ ਦੀ ਪ੍ਰਕਿਰਤੀ ਜਿਹੜੀ ਬਣਾਈ, ਰੱਬ ਦੀ ਜਿਹੜੀ ਕੁਦਰਤ ਬਣਾਈ ਹੋਈ ਹੈ ਸਾਧ ਸੰਗਤ ਜੀ, ਇਹ ਕਦੇ ਕਿਸੇ ਨਾਲ ਭੇਦ ਨਹੀਂ ਕਰਦੀ ਹੈ। ਦੁਨੀਆ ਦੇ ਲੋਕ ਭੇਦ ਕਰ ਸਕਦੇ ਨੇ। ਹੋ ਸਕਦਾ ਗਰੀਬ ਦੇ ਘਰ ਦੇ ਵਿੱਚ ਕੋਈ ਟੂਟੀ ਵੀ ਨਾ ਲੱਗੀ ਹੋਵੇ ਪਾਣੀ ਦੀ, ਉਹ ਪਾਣੀ ਵੀ ਬਾਹਰੋਂ ਭਰ ਕੇ ਲੈ ਕੇ ਆਉਂਦਾ ਹੋਵੇ, ਤੇ ਅਮੀਰ ਦੇ ਘਰ ਦੇ ਵਿੱਚ ਵੱਡੇ ਵੱਡੇ ਬੋਰ ਸਮਰਸੀਬਲ ਵੀ ਹੋਣ ਤੇ ਨਹਾਉਣ ਵਾਸਤੇ ਵੱਡੇ ਵੱਡੇ ਤਲਾਬ ਵੀ ਬਣੇ ਹੋਣ। ਇਹ ਦੁਨੀਆ ਦੇ ਲੋਕਾਂ ਦੇ ਵਿੱਚ ਫਰਕ ਹੋ ਸਕਦਾ, ਪਰ ਰੱਬ ਦੇ ਵਿੱਚ, ਰੱਬ ਦੀ ਬਣਾਈ ਹੋਈ ਪ੍ਰਕਿਰਤੀ ਦੇ ਵਿੱਚ ਕੋਈ ਫਰਕ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਨੇ ਸਾਰਿਆਂ ਨੂੰ ਇੱਕ ਸਮਾਨ ਰੱਖਿਆ। ਜੇ ਹਵਾ ਚੱਲਦੀ ਹੈ, ਗਰੀਬ ਨੂੰ ਵੀ ਉਹ ਲੱਗਣੀ ਹੈ, ਅਮੀਰ ਨੂੰ ਵੀ ਉਹ ਲੱਗਣੀ ਹੈ। ਜੇ ਰੱਬ ਨੇ ਬਾਰਿਸ਼ ਪਾਈ ਹੈ ਨਾ, ਉਹ ਗਰੀਬ ਦੇ ਘਰ ਦੇ ਵਿੱਚ ਵੀ ਉਨੀ ਕੁ ਪੈਣੀ ਹੈ ਤੇ ਅਮੀਰ ਦੇ ਘਰ ਦੇ ਵਿੱਚ ਵੀ ਉਨੀ ਪੈਣੀ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਦੋਂ ਰੱਬ ਨੇ, ਪਰਮਾਤਮਾ ਨੇ ਰਹਿਮਤ ਕੀਤੀ ਨਾ, ਜਲ ਥਲ ਨੀਰ ਭਰੇ ਸਰ ਸੁਪਰ, ਬਿਰਥਾ ਕੋਈ ਨਾ ਜਾਏ ਜੀਉ, ਕੋਈ ਵੀ ਥਾਂ ਇਹੋ ਜਿਹੀ ਨਹੀਂ ਜਿਹੜੀ ਖਾਲੀ ਰਹਿ ਜਾਵੇ। ਤੇ ਸਤਿਗੁਰੂ ਜੀ ਉਦਾਹਰਨ ਦੇ ਤੌਰ ਤੇ ਸਾਨੂੰ ਸਮਝਾ ਰਹੇ ਨੇ ਕਿ ਜਿਵੇਂ ਬਾਹਰ ਦੀ ਬਾਰਿਸ਼ ਪਈ ਤੇ ਸਾਧ ਸੰਗਤ ਜੀ ਸਾਰਾ ਜਿਹੜਾ ਜਲ ਥਲ ਹੈ ਨਾ, ਇਹ ਸਾਰੇ ਭਰੇ ਗਏ, ਛੋਟੇ ਛੋਟੇ ਟੋਏ ਟਿੱਬੇ ਸਭ ਕੁਝ ਭਰੇ ਗਏ। ਤੇ ਜਦੋਂ ਗੁਰੂ ਦੇ ਘਰ ਦੇ ਵਿੱਚ ਨਿਮਰਤਾ ਦੇ ਨਾਲ ਚੱਲ ਕੇ ਤੂੰ ਆਵੇਂਗਾ, ਗੁਰੂ ਦੇ ਘਰ ਦੇ ਵਿੱਚ ਨਾਮ ਰੂਪੀ ਸਰੋਵਰ ਜਿਹੜੇ ਨੇ ਉਹ ਭਰੇ ਪਏ ਨੇ। ਤੇ ਸਤਿਗੁਰੂ ਜੀ ਕਹਿੰਦੇ ਫਿਰ ਤੇਰੇ ਉੱਤੇ ਵੀ ਪਰਮਾਤਮਾ ਨਾਮ ਦੀ ਬਖਸ਼ਿਸ਼ ਕਰ ਦੇਗਾ, ਇੱਕ ਵਾਰੀ ਨਿਮ ਕੇ ਆ ਜਾਈਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦਇਆ ਧਾਰੀ ਤਿਨ ਸਿਰਜਣਹਾਰੇ, ਦਇਆ ਦੇ ਸਾਗਰ ਪਰਮਾਤਮਾ। ਸਤਿਗੁਰੂ ਜੀ ਕਹਿੰਦੇ ਉਹਨੇ ਰਹਿਮਤ ਕੀਤੀ, ਸਿਰਜਣਹਾਰ ਪਰਮਾਤਮਾ ਨੇ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਸਾਜੀ, ਉਹ ਪਰਮਾਤਮਾ ਨੇ ਦਇਆ ਜਦੋਂ ਕੀਤੀ ਨਾ, ਜੀ ਜੰਤ ਸਗਰੇ ਪ੍ਰਤਪਾਰੇ। ਸਤਿਗੁਰੂ ਜੀ ਕਹਿੰਦੇ ਫਿਰ ਉਹ ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ। ਜੀਵ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਹੱਡੀਆਂ ਹੁੰਦੀਆਂ ਨੇ, ਹੱਡੀਆਂ ਵਾਲੇ ਜਿਹੜੇ ਜਿੰਨੇ ਵੀ ਜੋ ਵੀ ਪੈਦਾ ਕੀਤੇ ਰੱਬ ਨੇ, ਇਹ ਜੀਵ ਨੇ। ਤੇ ਜੰਤ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਹੱਡੀ ਨਹੀਂ ਹੁੰਦੀ, ਜਿਵੇਂ ਛੋਟੇ ਛੋਟੇ ਮਾਈਕਰੋਸਕੋਪ ਦੇ ਨਾਲ ਆਪਾਂ ਦੇਖਦੇ ਹਾਂ ਜਿਹੜੇ ਜੀਵ। ਸਤਿਗੁਰੂ ਜੀ ਕਹਿੰਦੇ ਉਹ ਜੀਵਾਂ ਦੀ ਤੇ ਜੰਤਾਂ ਦੀ ਸਗਰੇ ਜਿੰਨੇ ਵੀ ਪੈਦਾ ਕੀਤੇ ਰੱਬ ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਮਿਹਰਬਾਨ ਕਿਰਪਾਲ ਦਿਆਲਾ ਸਗਲੇ ਤ੍ਰਿਪਤ ਅਘਾਏ ਜੀਉ। ਉਹ ਮਿਹਰਬਾਨ ਪਰਮਾਤਮਾ ਮਿਹਰ ਦਾ ਸਾਗਰ ਹੈ। ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਨਾ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਸਤਿਗੁਰੂ ਜੀ ਕਹਿੰਦੇ ਭਾਈ ਉਹ ਸੱਚਾ ਹੈ, ਪਰਵਰਦਗਾਰ ਹੈ, ਉਹ ਮਿਹਰਬਾਨ ਹੈ। ਸਤਿਗੁਰੂ ਜੀ ਕਹਿੰਦੇ ਮਿਹਰਬਾਨ ਕਿਰਪਾਲ ਦਿਆਲਾ, ਉਹ ਕਿਰਪਾ ਦਾ ਘਰ ਹੈ। ਆਲਾ ਮੈਨੇ ਜੀ ਘਰ ਹੁੰਦਾ ਹੈ, ਕਿਰਪਾ ਦਾ ਘਰ ਹੈ ਪ੍ਰਮਾਤਮਾ। ਦਇਆਲਾ, ਉਹ ਦਇਆ ਦਾ ਸਾਗਰ ਹੈ। ਸਗਲੇ ਪ੍ਰਤਪਾਰ ਅਘਾਏ ਜੀਉ। ਸਤਿਗੁਰੂ ਜੀ ਕਹਿੰਦੇ ਸਗਲੇ ਜਿੰਨੇ ਵੀ ਤ੍ਰਿਪਤ, ਸਤਿਗੁਰੂ ਜੀ ਕਹਿੰਦੇ ਸਾਰੇ ਪ੍ਰਮਾਤਮਾ ਦੇ ਨਾਲ ਜੁੜ ਕੇ ਤ੍ਰਿਪਤ ਹੋ ਗਏ। ਸਗਲੇ ਤ੍ਰਿਪਤ ਅਘਾਏ ਜੀਉ, ਉਹਨਾਂ ਦੀ ਭੁੱਖ ਮਿਟ ਗਈ। ਸਤਿਗੁਰੂ ਜੀ ਕਹਿੰਦੇ ਮਿਟੀ ਪਰਮਾਤਮਾ ਦੇ ਨਾਲ ਮਿਲ ਕੇ। ਬਣ ਤ੍ਰਿਣ ਤ੍ਰਿਭਵਨ ਕੀਤੋਨ ਹਰਿਆ। ਜਿਵੇਂ ਸਾਧ ਸੰਗਤ ਜੀ ਬਾਰਿਸ਼ ਪਈ ਨਾ, ਬਾਰਿਸ਼ ਪੈਣ ਦੇ ਨਾਲ ਜਿਹੜਾ ਘਾਹ ਸੜਿਆ ਹੋਇਆ ਸੀ, ਜਿਹੜੇ ਬੂਟੇ ਧੁੱਪ ਦੇ ਵਿੱਚ ਸੜੇ ਹੋਏ ਸੀ, ਸਤਿਗੁਰੂ ਜੀ ਕਹਿੰਦੇ ਬਾਰਿਸ਼ ਪੈਣ ਦੇ ਨਾਲ ਸਾਰੇ ਹਰੇ ਹੋ ਗਏ। ਬਣ ਤ੍ਰਿਣ, ਤ੍ਰਿਣ ਕਹਿੰਦੇ ਜੀ ਘਾਹ ਨੂੰ, ਬਣ ਕਹਿੰਦੇ ਜੰਗਲ, ਜੰਗਲ ਘਾਹ ਸਭ ਕੁਝ ਹਰਿਆ ਹੋ ਗਿਆ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਗੁਰੂ ਦੇ ਕੋਲ ਆਵੇਂਗਾ ਨਾ, ਤੇਰਾ ਸੁੱਕਿਆ ਹੋਇਆ ਮਨ ਜਿਹੜਾ ਹੈ, ਜਨਮ ਜਨਮ ਕਾ ਸੂਕਾ ਹਰਿਆ। ਜਦੋਂ ਗੁਰੂ ਦੇ ਕੋਲ ਆਵੇਂਗਾ ਨਾ, ਤੇਰਾ ਜਨਮਾਂ ਜਮਾਂਤਰਾਂ ਦਾ ਸੁੱਕਾ ਪਿਆ ਮਨ ਜਿਹੜਾ ਉਹ ਗੁਰੂ ਕਿਰਪਾ ਦੇ ਨਾਲ ਹਰਿਆ ਹੋ ਜਾਵੇਗਾ, ਗੁਰੂ ਕੀ ਬਾਣੀ ਪੜ੍ਹਨ ਦੇ ਨਾਲ। ਕਿਉਂਕਿ ਸਤਿਗੁਰੂ ਨੇ ਪਹਿਲਾ ਬਚਨ ਹੀ ਕਰ ਦਿੱਤਾ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਸਤਿਗੁਰੂ ਜੀ ਕਹਿੰਦੇ ਤੇਰਾ ਸੁੱਕਿਆ ਹੋਇਆ ਮਨ ਗੁਰੂ ਕਿਰਪਾ ਦੇ ਨਾਲ ਹਰਾ ਹੋ ਜਾਏਗਾ। ਵਣ ਤ੍ਰਿਣ ਤ੍ਰਿਭਵਨ ਕੀਤੋਨ ਹਰਿਆ, ਕਰਨਹਾਰ ਖਿਨ ਭੀਤਰ ਕਰਿਆ। ਕਰਨਹਾਰ ਪ੍ਰਮਾਤਮਾ ਨੇ ਭਾਈ ਇੱਕ ਖਿਨ ਦੇ ਵਿੱਚ ਹੀ ਭੀਤਰ, ਸਤਿਗੁਰੂ ਜੀ ਕਹਿੰਦੇ ਉਹ ਇੱਕ ਖਿਨ ਦੇ ਵਿੱਚ ਹੀ ਪ੍ਰਮਾਤਮਾ ਨੇ ਕਰ ਦਿੱਤਾ ਸਾਰਾ, ਉਹਨੂੰ ਜ਼ਿਆਦਾ ਸਮਾਂ ਨਹੀਂ ਲੱਗਾ। ਵਿਕਾਰਾਂ ਦੇ ਵਿੱਚ ਪਏ ਹੋਏ ਜੀਵਨ ਨੂੰ ਸਾਧ ਸੰਗਤ ਜੀ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਵਿਕਾਰ ਜਿਹੜੇ ਨੇ, ਇਹ ਪਰਮਾਤਮਾ ਕਿਰਪਾ ਕਰੇ ਨਾ। ਸਤਿਗੁਰੂ ਜੀ ਕਹਿੰਦੇ ਗੁਰਮੁਖ ਕੋਟ ਉਧਾਰਤਾ ਤੇ ਨਾਮ ਹੈ ਇੱਕ ਕਣੀ, ਇੱਕ ਨਾਮ ਦੀ ਕਣੀ ਦੇ ਕੇ ਕਰੋੜਾਂ ਗੁਰਮੁਖਾਂ ਦਾ ਉਧਾਰ ਕਰ ਦਿੰਦਾ, ਮਨਮੁਖਾਂ ਦਾ ਉਧਾਰ ਕਰ ਦਿੰਦਾ ਪਰਮਾਤਮਾ। ਜਿਹੜੇ ਗੁਰਮੁਖ ਬਣਦੇ ਨੇ, ਗੁਰੂ ਕੀ ਸੰਗਤ ਵਿੱਚ ਆਉਂਦੇ ਨੇ, ਸਤਿਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਇੱਕ ਖਿੰਨ ਦੇ ਵਿੱਚ ਤਾਰ ਦਿੰਦਾ ਉਹਨਾਂ ਨੂੰ, ਜਿਹੜਾ ਕੋਲ ਆਉਣ ਦੀ ਪਿਆਸ ਆਉਂਦੀ, ਜਿਹੜਾ ਚੱਲ ਕੇ ਇੱਕ ਵਾਰੀ ਆ ਗਿਆ, ਜਿਹਨੇ ਇੱਕ ਵਾਰੀ ਆ ਕੇ ਕਹਿ ਦਿੱਤਾ ਕਿ ਸਤਿਗੁਰੂ ਜੀ ਹਮ ਅਪਰਾਧੀ ਸਦ ਘੋਲਤੇ ਤੁਮ ਬਖਸ਼ਣਹਾਰੀ। ਤੇ ਸਾਧ ਸੰਗਤ ਜੀ ਇੱਕ ਬੀਬੀ ਜਦੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਕੋਲ ਜਾਚਨਾ ਕਰਦੀ ਪਈ ਹੈ, ਹੁਣ ਮਨ ਦੇ ਵਿੱਚ ਜਿਹੜਾ ਉਹਦੀ ਭਾਵਨਾ ਜਿਹੜੀ ਹੈ ਉਹ ਚੱਲਦੀ ਪਈ ਹੈ ਕਿ ਸਤਿਗੁਰੂ ਜੀ ਬਖਸ਼ਣਹਾਰ ਨੇ ਤੇ ਅਸੀਂ ਪਾਪੀ ਹਾਂ, ਪਰ ਮੁਖ ਦੇ ਵਿੱਚੋਂ ਨਿਕਲੀ ਜਾ ਰਿਹਾ ਹੈ ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਉਹ ਬੀਬੀ ਇੰਨੀ ਕੁ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਿਆਰ ਵਿੱਚ ਭਿੱਜੀ ਹੋਈ ਹੈ, ਭਿੱਜੀ ਹੋਈ ਨੂੰ ਆਪਣੇ ਲਫ਼ਜ਼ ਨਹੀਂ ਯਾਦ ਆ ਰਹੇ, ਪਰ ਇੰਨਾ ਕੁ ਪਿਆਰ ਗੁਰੂ ਸਾਹਿਬ ਦੇ ਨਾਲ ਹੈ। ਤੇ ਬਚਨ ਕਰੀ ਜਾ ਰਹੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਕੋਲ ਸਿੱਖ ਖੜੇ ਤੇ ਸਿੱਖਾਂ ਨੇ ਜਦੋਂ ਹਿਲਾਇਆ ਨਾ, ਬੀਬੀ ਇਹ ਕੀ ਬੋਲੀ ਜਾ ਰਹੀ? ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਹਦੇ ਸ਼ਬਦਾਂ ਤੇ ਨਾ ਜਾਓ, ਇਹਦੇ ਪਿਆਰ ਨੂੰ ਵੇਖੋ ਜਿਹੜਾ ਇਹਦਾ ਪਿਆਰ ਅੰਦਰ ਭਿੱਜ ਕੇ ਗਾ ਰਿਹਾ। ਸਤਿਗੁਰੂ ਜੀ ਕਹਿੰਦੇ ਜਦੋਂ ਭਿੱਜ ਕੇ ਆ ਕੇ ਗੁਰੂ ਦੇ ਦਰ ਤੇ ਕਹੇਗਾ ਨਾ ਕਿ ਪਰਮਾਤਮਾ ਮੈਂ ਪਾਪੀ ਹਾਂ ਤੇਰੇ ਦਰ ਤੋਂ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਜਦੋਂ ਆ ਕੇ ਤਰਲਾ ਲਵੇਗਾ ਨਾ, ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਇੱਕ ਖਿੰਨ ਦੇ ਵਿੱਚ ਤੈਨੂੰ ਭਰ ਦੇਵੇਗਾ। ਕਰਨਹਾਰ ਖਿੰਨ ਭੀਤਰ ਕਰਿਆ, ਗੁਰਮੁਖ ਨਾਨਕ ਤਿਸੈ ਅਰਾਧੇ, ਮਨ ਕੀ ਆਸ ਪੁਜਾਏ ਜੀਉ। ਜਿਹੜੇ ਗੁਰਮੁਖ ਬਣ ਕੇ, ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਮਨੁੱਖ ਪਰਮਾਤਮਾ ਨੂੰ ਸਿਮਰਦੇ ਨੇ, ਗੁਰੂ ਦੀ ਸ਼ਰਨ ਵਿੱਚ ਪੈ ਕੇ ਜਿਹੜੇ ਪਰਮਾਤਮਾ ਨੂੰ ਸਿਮਰਦੇ ਨੇ ਨਾ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਦੀਆਂ ਮਨ ਦੀਆਂ ਆਸਾਂ ਜਿਹੜੀਆਂ ਉਹ ਪਰਮਾਤਮਾ ਪੂਰੀਆਂ ਕਰ ਦਿੰਦਾ ਹੈ। ਮਨ ਕੀ ਆਸ ਪੁਜਾਏ ਜੀਉ। ਗੁਰੂ ਨੇ ਰਹਿਮਤ ਕੀਤੀ, ਉਹਨਾਂ ਦੀਆਂ ਮਨ ਵਾਲੀਆਂ ਆਸਾਂ ਪੂਰੀਆਂ ਹੋ ਗਈਆਂ। ਹੁਣ ਗੁਰੂ ਕੀ ਬਾਣੀ ਸੁਣਨ ਨਾਲ ਸਾਧ ਸੰਗਤ ਜੀ ਕਿੱਡੇ ਕਿੱਡੇ ਵੱਡੇ ਲਾਭ ਨੇ, ਕਿੱਡੇ ਕਿੱਡੇ ਵੱਡੇ ਸਾਨੂੰ ਸਤਿਗੁਰੂ ਜੀ ਨੇ ਫਾਇਦੇ ਦੱਸੇ ਨੇ। ਸਤਿਗੁਰੂ ਜੀ ਕਹਿੰਦੇ ਜੇ ਤੇ ਤੂੰ ਗੁਰੂ ਕੀ ਬਾਣੀ ਨੂੰ ਪੜ੍ਹੇਗਾ, ਅੰਦਰ ਤੇਰੇ ਸ਼ੀਤਲਤਾ ਹੀ ਆ ਜਾਵੇਗੀ, ਅੰਦਰ ਦਾ ਸਾੜਾ ਖਤਮ ਹੋ ਜਾਵੇਗਾ, ਅੰਦਰ ਦਵੈਸ਼ ਭਾਵਨਾਵਾਂ ਖਤਮ ਹੋ ਜਾਣਗੀਆਂ ਤੇ ਤੇਰੀ ਪਰਮ ਗਤੀ ਹੋ ਜਾਵੇਗੀ, ਉੱਚੀ ਅਵਸਥਾ ਤੈਨੂੰ ਪ੍ਰਾਪਤ ਹੋ ਜਾਵੇਗੀ। ਜਿਵੇਂ ਸਾਧ ਸੰਗਤ ਜੀ ਨਾਲੀਆਂ ਟੋਭਿਆਂ ਦਾ ਮੀਂਹ ਜਿਹੜਾ ਸਾਧ ਸੰਗਤ ਜੀ ਇਹਨਾਂ ਦੀ ਇੱਕ ਖਿੱਚ ਹੁੰਦੀ ਹੈ ਕਿ ਇੱਕ ਦਿਨ ਜਾ ਕੇ ਸਮੁੰਦਰ ਨੂੰ ਮਿਲਣਾ ਹੈ। ਤੂੰ ਗੁਰੂ ਘਰ ਵੱਲ ਇੱਕ ਕਦਮ ਚੱਲ ਕੇ ਵੇਖ, ਗੁਰੂ ਤੈਨੂੰ ਕਰੋੜਾਂ ਕਦਮ ਅੱਗੋਂ ਲੈਣ ਵਾਸਤੇ ਆਵੇਗਾ। ਸਤਿਗੁਰੂ ਜੀ ਰਹਿਮਤ ਕਰਨ। ਪਾਵਨ ਬਾਣੀ ਦੀ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋ ਜਾਂਦੀਆਂ, ਜਿੰਨੀ ਕੁ ਤੁਸ਼ ਬੁੱਧੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਆਪ ਸੰਗਤਾਂ ਦੀ ਸੇਵਾ ਕਰੀਦਾ। ਸਾਧ ਸੰਗਤ ਜੀ ਗੁਰੂ ਕਿਰਪਾ ਕਰੇ, ਆਪ ਸਭਨਾਂ ਦਾ ਗਾਵਿਆ ਸੁਣਿਆ ਸਤਿਗੁਰੂ ਜੀ ਦਰ ਤੇ ਪ੍ਰਵਾਨ ਕਰਨ। ਚੱਲਿਆ ਕਦਮ ਸਵਾਸ ਲੇਖੇ ਦੇ ਵਿੱਚ ਰਾਮ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।